ਜੋਧਪੁਰ ਰੋਮਾਣਾ ਵਿਖੇ ਵੱਧ ਰਹੀ ਗਰਮੀ ਨੂੰ ਲੈ ਕੇ ਕੀਤਾ ਗਿਆ ਚੌਲਾਂ ਦਾ ਜੱਗ ਅਤੇ ਮੀਂਹ ਦੇ ਲਈ ਕੀਤੀ ਗਈ ਅਰਦਾਸ। ਬੁੱਧਵਾਰ ਨੂੰ ਇੱਕ ਵਜੇ ਦੇ ਲਗਭਗ ਡੇਰਾ ਬਾਬਾ ਲਕਾਣਾ ਵਿਖੇ ਬਾਬਾ ਦੇਵਦਾਸ ਜੀ ਨੇ ਬੋਲਦਿਆਂ ਕਿਹਾ ਕਿ ਜਿੱਥੇ ਵੱਧ ਰਹੀ ਗਰਮੀ ਦੇ ਕਾਰਨ ਪਸ਼ੂ ਪੰਛੀ ਲਗਾਤਾਰ ਮਰ ਰਹੇ ਹਨ, ਫਸਲਾਂ ਦਾ ਨੁਕਸਾਨ ਹੋ ਰਿਹਾ, ਦਰੱਖਤ ਬਿਲਕੁਲ ਸੜ ਚੁੱਕੇ ਹਨ ਅਤੇ ਉਸ ਦੇ ਨਾਲ ਨਾਲ ਇਨਸਾਨ ਵੀ ਇਸ ਦੇ ਨਾਲ ਮਰ ਮਰ ਰਹੇ ਹਨ ਅਤੇ ਇਸ ਲਈ ਉਹਨਾਂ ਵੱਲੋਂ ਅੱਜ ਮੀਂਹ ਦੇ ਲਈ ਅਰਦਾਸ ਕੀਤੀ ਗਈ ਹੈ ਅਤੇ ਉਹਨਾਂ ਵੱਲੋਂ ਸਾਰੇ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਅੱਜ ਇੱਕ ਚੌਲਾਂ ਦਾ ਜੱਗ ਕੀਤਾ ਗਿਆ, ਜਿਸ ਦੇ ਵਿੱਚ ਵੱਡੀ ਗਿਣਤੀ ਵਿੱਚ ਪਿੰਡ ਵਾਸੀਆਂ ਵੱਲੋਂ ਇਹਦਾ ਸਹਿਯੋਗ ਦਿੱਤਾ ਗਿਆ।
ਹਾਂਜੀ ਬਾਬਾ ਜੀ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੋਗੇ?
ਬਾਬ- ਸੰਤ ਬਾਬਾ ਦੇਵਦਾਸ ਜੀ, ਬਾਬਾ ਲਕਾਣਾ ਜੀ ਦੀ ਅਸਥਾਨ ਦੇ ਉੱਤੇ ਰਹਿ ਰਹੇ ਆ। ਉਸ ਵਾਸਤੇ ਚੌਲਾਂ ਦਾ ਜੱਗ ਕਰ ਰਹੇ ਆ ਔਰ ਮਿੱਠੇ ਪਾਣੀ ਦੀ ਛਬੀਲ ਲਾ ਰਹੇ ਆ। ਜਾਨਵਰਾਂ ਦਾ ਬਹੁਤ ਬੁਰਾ ਹਾਲ ਹੋ ਰਿਹਾ, ਪਸ਼ੂਆਂ ਦਾ ਬੜਾ ਬੁਰਾ ਹਾਲ ਹੋ ਰਿਹਾ ਗਰਮੀ ਦੇ ਨਾਲ। ਬੰਦਿਆਂ ਦਾ ਬਹੁਤ ਨੁਕਸਾਨ ਹੋ ਰਿਹਾ, ਬੰਦਿਆਂ ਦੀਆਂ ਵੀ ਮੌਤਾਂ ਹੋ ਰਹੀਆਂ ਗਰਮੀ ਦੇ ਨਾਲ। ਬਲੱਡ ਲੋਕਾਂ ਦਾ ਘਟ ਜਾਂਦਾ, ਵੱਧ ਜਾਂਦਾ, ਗਰਮੀ ਇੰਨੀ ਜ਼ਿਆਦਾ ਹੋਈ ਵੀ ਆ। ਦਰਖਤਾਂ ਤੇ ਦੇਖ ਲਓ, ਸਾਰਿਆਂ ਦੇ ਪੱਤੇ ਸੁੱਕੇ ਔਰ ਜਿਹੜੇ ਝੋਨਾ ਲਾ ਰਹੇ ਆ ਗਰੀਬ ਬੰਦੇ, ਉਹਨਾਂ ਦਾ ਦੇਖੋ ਕੀ ਹਾਲ ਹੋ ਰਿਹਾ। ਉਸ ਵਾਸਤੇ ਅਸੀਂ ਪ੍ਰਮਾਤਮਾ ਅਗਾੜੀ ਅਰਦਾਸ ਕਰਦੇ ਹਾਂ ਔਰ ਬੇਨਤੀ ਕਰਦੇ ਹਾਂ ਬਾਰਿਸ਼ ਵਾਸਤੇ। ਇਹ ਖਾਸ ਕਰਕੇ ਬਾਰਿਸ਼ ਵਾਸਤੇ ਹੀ ਪਿੰਡ ਵਾਲਿਆਂ ਨੇ ਬੇਨਤੀ ਕੀਤੀ ਆ ਵੀ ਆਪਾਂ ਇਹ ਜੱਗ ਕਰਨਾ ਔਰ ਸਾਰੇ ਜਣੇ ਰਲ ਮਿਲ ਕੇ ਜੱਗ ਕਰ ਰਹੇ ਆ ਬਾਰਿਸ਼ ਵਾਸਤੇ। ਪ੍ਰਮਾਤਮਾ ਚੜ੍ਹਦੀ ਕਲਾ ਰੱਖੇ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਔਰ ਮਿਹਰ ਭਰਿਆ ਹੱਥ ਰੱਖੇ।